ਮੈਂ ਤਾਂ ਕਿਸਾਨਾਂ ਲਈ ਸਵਾ ਸਾਲ ਫੁੱਟਪਾਥ ਤੇ ਪਿਆ ਰਿਹਾ ਸੀ, ਇਹ ਤਾਂ ਫੇਰ ਛੱਤ ਆ ਸਿਰ ਤੇ। ਗੱਦੇ ਲੱਗਦੇ ਨੇ, ਥੱਲੇ ਪਵਾਂਗੇ ਆਰਾਮ ਦੇ ਨਾਲ। ਤੇ ਇਹ ਗੱਲਾਂ ਜਿਹੜੀਆਂ ਨੇ, ਜਦੋਂ ਤੁਸੀਂ ਜਦੋਂ ਤੁਸੀਂ ਚਾਰ ਤਰੀਕ ਨੂੰ ਕਿਰਪਾ ਕਰੋਗੇ, ਤੁਹਾਡੀ ਕਿਰਪਾ ਨਾਲ ਉਦੋਂ ਸਾਰੇ ਦੁੱਖ ਦੂਰ ਹੋ ਜਾਣਗੇ। ਕੋਈ ਗੱਲ ਨਹੀਂ, ਮੇਰੀ ਦਾਦਾ ਜੀ ਦੀ ਜਿਹੜੀ ਨਿਸ਼ਾਨੀ ਮੈਨੂੰ ਜ਼ਮੀਨ ਮੇਰੇ ਕੋਲ ਕੋਟਲੀ ਪਿੰਡ ਸੀ, ਜਿਹੜੇ ਮੇਰੇ ਪਿਤਾ ਜੀ ਜਦੋਂ ਮੈਂ ਦਸ ਸਾਲ ਦਾ ਸੀ, ਮੇਰੇ ਪਿਤਾ ਜੀ ਜਦੋਂ ਚਲੇ ਗਏ ਸੀ, ਉਹੀ ਮੇਰੇ ਕੋਲ ਇੱਕ ਜ਼ਮੀਨ ਸੀ ਜਿਹੜੀ ਮੈਨੂੰ, ਉਹ ਵੀ ਅੱਜ ਮੇਰੇ ਹੱਥੋਂ ਇਹ ਭਗਵੰਤ ਮਾਨ ਐਂਡ ਕੰਪਨੀ ਸਰਕਾਰ ਨੇ, ਇਹ ਕੇਜਰੀਵਾਲ ਨੇ, ਉਹ ਵੀ ਮੇਰੇ ਤੋਂ ਖੋਹੀ ਹੈ। ਇਸ ਕਰਕੇ ਇਹ ਹਾਰ ਪਤਾ ਲੱਗਦਾ ਨਿਸ਼ਚਿਤ ਹੈ, ਇਹਨਾਂ ਦੀ ਹਾਰ ਪਤਾ ਲੱਗਦਾ ਨਿਸ਼ਚਿਤ ਹੈ, ਉਸ ਡਰ ਤੋਂ ਵੀ ਕਿਸ ਤਰੀਕੇ ਨਾਲ ਅਸੀਂ ਇਹਨਾਂ ਦੇ ਕਾਗਜ਼ ਆ ਵੀ ਮੈਂ ਵੀ ਸਾਰਿਆਂ ਦੇ ਪੋਤੜੇ ਆ ਜਿਹੜੇ ਉਹ ਤਿਆਰ ਕਰ ਹੀ ਰਿਹਾ ਹਾਂ, ਤਿਆਰ ਰਹਿਣ ਆਪਣੇ ਆਪਣੇ, ਤੇ ਸਭ ਦੱਸਾਂਗੇ ਪਤਾ ਕਿਵੇਂ ਇਹ ਸ਼ਰਾਬੀ ਟੋਲਾ, ਇਹ ਜਿਹੜਾ ਕਰਪਸ਼ਨ ਦਾ ਅੱਡਾ, ਜਿਹੜਾ ਕਾਂਗਰਸ ਪਾਰਟੀ ਦੇ ਇਹ ਪ੍ਰਧਾਨ ਜਿਹੜੇ ਕਿ ਬਾਹਰੋਂ ਆ ਕੇ ਉਰੇ ਇਹੋ ਜਿਹੀਆਂ ਸਕੀਮਾਂ ਬਣਾ ਰਹੇ ਨੇ। ਪਰ ਬਹੁਤ ਵੱਡਾ ਲੁਧਿਆਣੇ ਦਾ ਪਰਿਵਾਰ ਆ, ਚਾਰ ਤਰੀਕ ਤੋਂ ਬਾਅਦ ਗੱਲਾਂ ਕਰਾਂਗੇ। ਪਰ ਅੱਜ ਇਹਨਾਂ ਨੇ ਜਿਹੜੀ ਜ਼ਮੀਨ ਵੀ ਸਾਡੀ ਖੋਹ ਲਈ, ਅੱਜ ਜਿਹੜੀ ਛੱਤ ਵੀ ਸੀ ਉਹ ਵੀ ਖੋਹ ਲਈ। ਪਰ ਮੈਂ ਅਖੀਰ 'ਚ ਫੇਰ ਕਹਿਣਾ ਚਾਹੁੰਦਾ, ਸਰਦਾਰ ਬੇਅੰਤ ਸਿੰਘ ਜੀ ਉਹ ਜਾਨ ਤਲੀ ਤੇ ਧਰਦੇ ਫਿਰਦੇ ਸੀ, ਜਾਨ ਦੇ ਟੁਕੜੇ ਟੁਕੜੇ ਇਸ ਪੰਜਾਬ ਲਈ ਦਿੱਤੇ। ਮੈਨੂੰ ਵੀ ਤੁਹਾਡੇ ਕੋਈ ਡਰਾਵਾ, ਮੈਨੂੰ ਕੋਈ ਕੁਛ ਨਹੀਂ ਕਰ ਸਕਦਾ, ਪਰ ਲੋਕਾਂ ਨੂੰ ਮੈਂ ਜ਼ਰੂਰ ਦੱਸੂ, ਕੱਲੀ ਕੱਲੀ ਗੱਲ ਆਪਣੇ ਲੁਧਿਆਣੇ ਵਾਲਿਆਂ ਨਾਲ, ਪੰਜਾਬ ਵਾਲਿਆਂ ਨੂੰ ਜ਼ਰੂਰ ਦੱਸੂਗਾ ਵੀ ਕਿਸ ਛੋਟੀਆਂ ਹਰਕਤਾਂ ਤੇ ਤੁਸੀਂ ਟਿਕੇ ਹੋ, ਕੀ ਤੁਹਾਡੀ ਔਕਾਤ ਹੈ, ਇਹ ਮੈਂ ਜ਼ਰੂਰ ਦੱਸੂਗਾ। ਨਾਲੇ ਫਿਕਰਮੰਦ ਪਹੁੰਚ ਗਏ ਸੀਗੇ, ਹੋਰ ਮੈਂ ਭੇਜਿਆ, ਮੈਂ ਕਿਹਾ ਜਮਾਂ ਫਿਕਰ ਨਾ ਕਰੋ, ਇਹ ਸ਼ਹੀਦਾਂ ਦੇ ਪਰਿਵਾਰ ਨੇ, ਇਹ ਬੰਬ ਗੋਲੀਆਂ ਖਾਣ ਵਾਲੇ ਉਹ ਦਾਦੇ ਦੇ ਬੱਚੇ ਨੇ, ਇਹਨਾਂ ਨਾਲ ਕੀ ਫਰਕ ਪੈ ਜਾਊਗਾ। ਅੱਜ ਬਹੁਤ ਵਧੀਆ ਰਾਤ ਨੀਂਦ ਆਈ, ਸੁੱਤੇ ਵਧੀਆ, ਕਿਉਂਕਿ ਸਾਰਾ ਦਿਨ ਤੁਹਾਡੇ ਨਾਲ ਤੁਹਾਡਾ ਇੰਨਾ ਪਿਆਰ ਮਿਲਦਾ, ਉਹਦੇ ਖੁਸ਼ੀ 'ਚ ਨੀਂਦ ਤਾਂ ਐਂ ਰੱਜ ਕੇ ਆਉਂਦੀ ਆ। ਤੇ ਇਹ ਮੈਂ ਕਹਿ ਰਿਹਾ ਸੀ ਬਈ ਰਾਤ ਕੀ ਕੀਤਾ, ਜਦੋਂ ਇਹਨਾਂ ਨੇ ਦੇਖਿਆ ਵੀ ਇਹ ਤਾਂ ਇਸ ਗੱਲ ਦੀ ਕੋਈ ਪਰਵਾਹ ਅਸਰ ਨਹੀਂ, ਸਾਡੀ ਮਿੰਨਤ ਨਹੀਂ, ਸਾਡਾ ਤਰਲਾ ਨਹੀਂ ਕੀਤਾ, ਬਈ ਚੁੱਪ ਕਰਕੇ ਜਾ ਕੇ ਬੀਜੇਪੀ ਦਫ਼ਤਰ 'ਚ ਪੈ ਗਿਆ। ਉਹ ਭਾਈ ਇਹੀ ਦਫ਼ਤਰ ਨੇ ਜਿੱਥੇ ਮੋਦੀ ਸਾਹਿਬ ਹੋਣੀ ਉਹਨਾਂ ਨੇ ਆਪਣੀਆਂ ਤਪੱਸਿਆ ਕਰਕੇ ਉਰੇ ਆ ਪ੍ਰਧਾਨ ਮੰਤਰੀ ਦੀ ਕੁਰਸੀ ਤੱਕ ਪਹੁੰਚੇ ਆ।
ਪਰ ਇੰਨੀ ਬਈ ਕਮਾਲ ਹੋ ਗਈ, ਜਦੋਂ ਮੈਂ ਬੀਜੇਪੀ ਦਫ਼ਤਰ ਆ ਗਿਆ ਤੇ ਇੱਥੇ ਦੀ ਲਾਈਟ ਬੰਦ ਕਰਤੀ, ਸਾਰੀ ਲਾਈਟ। ਰਾਤ ਇੱਕ ਮਿੰਟ ਵੀ ਜਿਹੜੀ ਆ ਉਹ ਬੀਜੇਪੀ ਦਫ਼ਤਰ ਵਾਲੇ ਪਾਸੇ ਜਿਹੜੀ ਆ ਉਹ ਲਾਈਟ ਇੱਕ ਸੈਕਿੰਡ ਲਈ ਵੀ ਨਹੀਂ ਆਈ, ਹਜੇ ਤੱਕ ਵੀ ਲਾਈਟ ਆ ਜਿਹੜੀ। ਫਿਰ ਹੁਣ ਸਵੇਰੇ ਜਨਰੇਟਰ ਮੰਗਾਇਆ ਵੀ ਨਹਾਉਣ ਧੋਣ ਕਰਨਾ ਹੈ, ਤੇ ਉਦੋਂ ਬਾਅਦ ਹੁਣ ਵਧੀਆ ਪੋਹੇ ਨਾਲ ਬ੍ਰੇਕਫਾਸਟ ਕਰ ਰਹੇ ਹਾਂ। ਤੇ ਮੈਂ ਸਮਝਦਾ ਉਦੋਂ ਵੱਧ ਜਜ਼ਬਾ, ਉਦੋਂ ਵੱਧ ਇਹ ਹੋਇਆ ਵੀ ਯਾਰ ਜੇ ਸਾਡੇ ਤੱਕ ਇਹ ਪਹੁੰਚਦੇ ਇਸ ਤਰੀਕੇ ਨਾਲ, ਲੋਕਾਂ ਨਾਲ ਕੀ ਕਰਦੇ ਹੋਣਗੇ, ਲੋਕਾਂ ਦਾ ਕੀ ਹਾਲਾਤ ਬਣਾਇਆ ਹੋਊ, ਉਹ ਤਾਂ ਰੋਜ਼ ਤੰਗ ਪਰੇਸ਼ਾਨ ਇਹਨਾਂ ਤੋਂ ਹੁੰਦੇ ਆ। ਤੇ ਮੈਂ ਬਿਲਕੁਲ ਚੜ੍ਹਦੀ ਕਲਾ 'ਚ, ਪਰ ਇਹ ਬਹੁਤ ਵੱਡਾ ਡਿਜ਼ਾਈਨ ਹੈ, ਬਹੁਤ ਬੜਾ ਇੱਕ ਮਾਡਲ ਤਿਆਰ ਕੀਤਾ ਇਹਨਾਂ ਨੇ। ਜਿਸ ਤਰੀਕੇ ਨਾਲ ਇਹਨਾਂ ਨੇ ਪਹਿਲਾਂ ਇਸੇ ਤਰੀਕੇ ਨਾਲ ਸਿਕਿਉਰਿਟੀਆਂ ਵਿਡਰਾਅ ਕਰਕੇ ਦੋ ਇਹਦੇ ਵੱਡੇ ਰੀਜ਼ਨ ਸਾਹਮਣੇ ਆਏ ਨੇ। ਇੱਕ ਤਾਂ ਨੋਮੀਨੇਸ਼ਨ ਕੈਂਸਲ ਕਰਨੀ, ਦੂਜੀ ਸੇਮ ਡਿਜ਼ਾਈਨ ਸਾਹਮਣੇ ਆਇਆ ਜਿਵੇਂ ਸਿੱਧੂ ਮੂਸੇਵਾਲਾ, ਉਹਨੂੰ ਇਸ ਤਰੀਕੇ ਨਾਲ ਵੀ ਬਾਹਰ ਸਿਕਿਉਰਿਟੀ ਤੋਂ ਉਹ ਕੋਈ ਫਿਕਰ ਨਹੀਂ, ਉਹ ਤੋਂ ਬਾਹਰ ਕੱਢ ਕੇ ਵੀ ਸਾਰਾ ਇੱਕ ਦਿਖਾ ਦਿਓ ਸਾਰੇ ਪਾਸੇ ਵੀ ਇਸ ਵੇਲੇ ਅਸੀਂ ਘਰ ਤੋਂ ਬਾਹਰ ਕੱਢ ਲਿਆ ਤੇ ਹੁਣ ਤੁਸੀਂ ਜਿੰਨਾ ਮਰਜ਼ੀ ਜਿਵੇਂ ਮਰਜ਼ੀ ਸ਼ਿਕਾਰ ਕਰ ਸਕਦੇ ਹੋ। ਪਰ ਸ਼ਿਕਾਰ ਗਿੱਦੜਾਂ ਦੇ ਹੁੰਦੇ ਆ, ਸ਼ੇਰਾਂ ਦੇ ਨਹੀਂ। ਸ਼ੇਰ ਦਾ ਸ਼ਿਕਾਰ ਨਹੀਂ ਹੁੰਦਾ ਕਦੇ। ਮਾਨ ਸਾਹਿਬ, ਵੜਿੰਗ, ਇਸ ਕਰਕੇ ਦੋਨੋਂ ਤੁਸੀਂ ਰਲੇ ਹੋਏ ਦਿੱਲੀ ਤੇ ਚੰਡੀਗੜ੍ਹ 'ਚ ਤੁਸੀਂ ਇਹ ਕੰਮ ਕੀਤਾ ਤੇ ਬੜੀ ਖੁਸ਼ੀ ਹੈ, ਕਿਉਂਕਿ ਤਪ ਤਪ ਬੰਦਾ ਤਪ ਤਪ ਨਿਕਲਦਾ ਹੈ, ਹੋਰ ਬੰਦਾ ਹੌਸਲੇ ਚ ਆਉਂਦਾ। ਤੇ ਇਸ ਕਰਕੇ ਇੱਕ ਗੱਲ ਮੈਂ ਕਹਿਣੀ ਚਾਹੁੰਦਾ, ਕਿਉਂਕਿ ਬਾਅਦ ਦੇ ਵਿੱਚ ਇਹਦੀ ਸਾਰੀ ਕੋਈ ਵੀ ਗੱਲ ਕੋਈ ਹੁੰਦੀ ਆ, ਕਿਉਂਕਿ ਬਹੁਤ ਖਬਰਾਂ ਆ ਰਹੀਆਂ ਹੈ, ਬਹੁਤ ਲੋਕਾਂ ਦੇ ਟੈਲੀਫੋਨ ਆ ਰਹੇ ਆ, ਜਿਹੜੇ ਆਫੀਸਰ ਸਾਹਿਬਾਨ ਵੀ ਵਿੱਚ ਬੈਠੇ ਆ ਏਜੰਸੀਆਂ ਦੇ, ਮਹਿਕਮਿਆਂ ਦੇ ਵਿੱਚ ਬੈਠੇ ਆ। ਇਹ ਸਾਰੀ ਦੀ ਸਾਰੀ ਜ਼ਿੰਮੇਵਾਰੀ ਜਿਹੜੀ ਚੀਫ ਸੈਕਟਰੀ ਪੰਜਾਬ, ਡੀਜੀਪੀ ਪੰਜਾਬ ਤੇ ਅਖੀਰ 'ਚ ਇਹ ਜਿਹੜਾ ਲੁਟੇਰੂ ਟੋਲਾ ਹੈ ਜਿਹੜਾ ਮੁੱਖ ਮੰਤਰੀ ਭਗਵੰਤ ਮਾਨ, ਇਹਦੇ ਉੱਤੇ ਸਾਰੀ ਜ਼ਿੰਮੇਵਾਰੀ ਹੋਊਗੀ ਜੋ ਕੁਛ ਇਹ ਕਰ ਰਹੇ ਆ। ਤੇ ਮੈਂ ਇਲੈਕਸ਼ਨ ਕਮਿਸ਼ਨ ਨੂੰ ਵੀ ਅੱਜ ਲਿਖੂੰਗਾ, ਬਿਲਕੁਲ ਇੱਕ ਬਹੁਤ ਸੋਚੀ ਸਮਝੀ ਸਾਜ਼ਿਸ਼ ਹੈ, ਕਿਉਂਕਿ ਇਹ ਕਿਸੇ ਹੱਦ ਤੱਕ ਵੀ ਡਿੱਗ ਸਕਦੇ। ਜਿਸ ਤਰੀਕੇ ਨਾਲ ਫੰਡ ਆਏ ਨੇ ਪਿਛਲੇ ਦਿਨਾਂ ਤੋਂ ਬਾਹਰੋਂ, ਜੋ ਕੇਜਰੀਵਾਲ ਫੜਿਆ ਗਿਆ, ਲੱਖਾਂ ਕਰੋੜ ਰੁਪਈਆ ਫੰਡ ਆਇਆ ਹੈ ਪਾਕਿਸਤਾਨ ਏਜੰਸੀਆਂ ਵਾਲੇ ਤੋਂ, ਇਹ ਕੁਝ ਵੀ ਕਰ ਸਕਦੇ ਆ। ਪਰ ਜਿਵੇਂ ਕਹਿੰਦੇ ਆ ਨਾ, ਜਿਹਨੂੰ ਉਹ ਰੱਖਣ ਵਾਲਾ ਹੈ, ਉੱਤੇ ਵਾਲਾ ਰੱਖਣ ਵਾਲਾ ਹੈ, ਤੁਸੀਂ ਕੁਝ ਨਹੀਂ ਕਰ ਸਕਦੇ। ਤੁਸੀਂ ਸਾਰੇ ਗਿੱਦੜ ਰਲ ਜਾਓ, ਸਾਰੇ ਗਿੱਦੜ ਰਲ ਜਾਓ, ਚਾਹੇ ਉਹਦੇ ਵਿੱਚ ਕਾਂਗਰਸ, ਚਾਹੇ ਉਹਦੇ ਵਿੱਚ ਆਮ ਆਦਮੀ, ਸ਼ੇਰ ਦਾ ਸ਼ਿਕਾਰ ਨਹੀਂ ਹੁੰਦਾ ਕੋਈ। ਇਸ ਕਰਕੇ ਚੜ੍ਹਦੀ ਕਲਾ ਚ ਮੇਰੇ ਕਾਰਜਕਰਤਾ, ਮੇਰੇ ਵਰਕਰ, ਮੇਰੇ ਲੁਧਿਆਣੇ ਦੇ, ਦੇਖੋ ਇਹਨਾਂ ਨੇ ਬਾਹਰੋਂ ਆ ਕੇ, ਤਾਂ ਹੀ ਮੈਂ ਤੁਹਾਨੂੰ ਕਹਿੰਦਾ ਸੀ ਵੀ ਇਹ ਬਾਹਰੋਂ ਆ ਕੇ ਜੋ ਕੁਛ ਗੰਦ ਇਹਨਾਂ ਨੇ ਗਿੱਦੜਬਾਹੇ ਚ ਪਾਇਆ, ਬਠਿੰਡੇ ਚ ਪਾਇਆ, ਉਹ ਸਾਡੀ ਅਮਨ ਸ਼ਾਂਤੀ ਵਾਲਾ ਲੁਧਿਆਣਾ ਜਿਹੜਾ ਆਰਾਮ ਨਾਲ ਚੱਲਦਾ ਸੀ, ਉਹ ਆ ਕੇ ਆਪਣੀਆਂ ਇੱਥੋਂ ਪਤਾ ਲੱਗਦਾ। ਅੱਜ ਤੱਕ ਆਪਾਂ ਲੁਧਿਆਣੇ ਇਲੈਕਸ਼ਨਾਂ ਅਕਾਲੀ ਦਲ ਵਾਲਿਆਂ ਨਾਲ ਵੀ ਲੜੇ, ਹਮੇਸ਼ਾ ਲੜਦੇ ਰਹੇ, ਤੇ ਕਦੇ ਵੀ ਬੈਂਸ ਭਰਾਵਾਂ ਨਾਲ ਲੜਦੇ ਰਹੇ, ਕਦੇ ਵੀ ਅਸੀਂ ਲੁਧਿਆਣੇ, ਕਿਉਂਕਿ ਸਾਡਾ ਲੁਧਿਆਣਾ ਹੈ, ਅਸੀਂ ਇੱਕ ਦੂਜੇ ਨਾਲ ਕਦੇ ਵੀ, ਚਾਹੇ ਮਹੇਸ਼ਿੰਦਰ ਗਰੇਵਾਲ ਸਾਹਿਬ ਲੜੇ ਹੋਣ, ਚਾਹੇ ਇਯਾਲੀ ਸਾਹਿਬ ਲੜੇ ਹੋਣ, ਮਤਲਬ ਇੰਨਾ ਸਤਿਕਾਰ ਨਾਲ ਲੜੇ ਆ, ਸ਼ਬਦ ਨਹੀਂ ਇੱਕ ਕਦੇ ਇੱਕ ਦੂਜੇ ਦੇ ਉਲਟ ਬੋਲਿਆ, ਜੱਫੀਆਂ ਪਾ ਕੇ, ਪੈਰੀਂ ਹੱਥ ਲਾ ਕੇ ਇਹ ਇਲੈਕਸ਼ਨ ਲੜੀ। ਜਦੋਂ ਆ ਬਾਹਰਲੇ ਧਾੜਵੀ ਆ ਗਏ, ਵੜਿੰਗ ਵਰਗੇ ਜਾਂ ਆਮ ਆਦਮੀ ਵਰਗੇ, ਕਿਉਂਕਿ ਆਦਤ ਆ ਗੁੰਡਾਗਰਦੀ, ਉਹ ਹੋਣ ਨਹੀਂ ਦੇਣੀ। ਇਹ ਕੱਲ ਤੋਂ ਬਾਅਦ ਬਹੁਤ ਜ਼ਿਆਦਾ ਘਬਰਾਏ ਹੋਏ ਨੇ। ਤੇ ਮੈਂ ਤਾਂ ਇਹ ਗੱਲ ਕਹੀ ਸੀ, ਉਹ ਯਾਰ ਇਹੋ ਜਿਹੇ ਲੱਖਾਂ ਘਰ ਵਾਰ ਕੇ ਸਿੱਟ ਤੇ ਲੋਕਾਂ, ਮੈਨੂੰ ਘਰਾਂ ਦੀ ਪ੍ਰੋਬਲਮ ਆ, ਮੈਂ ਤਾਂ ਸਵਾ ਸਾਲ ਜੰਤਰ ਮੰਤਰ ਪਿਆ ਰਿਹਾ ਫੁੱਟਪਾਥ ਤੇ, ਇਹ ਤਾਂ ਫੇਰ ਬੀਜੇਪੀ ਦਾ ਦਫ਼ਤਰ ਆ, ਆਰਾਮ ਨਾਲ ਆ ਕੇ ਸੁੱਤੇ। ਪਰ ਹੁਣ ਤੁਸੀਂ ਜਰਾ ਜਾਗਦੇ ਰਹੋ, ਤੁਸੀਂ ਜਰਾ ਜਾਗਦੇ ਰਹੋ, ਜੋ ਤੁਸੀਂ ਹਰਕਤ ਕੀਤੀ ਆ। ਮੈਂ ਫੇਰ ਆਪਣੇ ਵਰਕਰਾਂ ਨੂੰ, ਆਪਣੇ ਕਾਰਜਕਰਤਾ ਨੂੰ, ਬੀਜੇਪੀ ਦੇ ਤੇ ਸਾਰੇ ਲੁਧਿਆਣੇ ਦੇ, ਇਹ ਹੁਣ ਤੁਹਾਡੇ ਤੇ ਆ। ਮੈਨੂੰ ਘਰੋਂ ਬੇਘਰ ਕੀਤਾ ਹੈ, ਮੇਰੀ ਛੱਤ ਸਿਰ ਦੀ ਖੋਹੀ ਆ। ਜੇ ਤੁਸੀਂ ਸਰਦਾਰ ਬੇਅੰਤ ਸਿੰਘ ਦੇ ਥੋੜਾ ਬਹੁਤਾ ਤੁਹਾਡੇ ਮਨ 'ਚ ਕਿਤੇ ਜਗ੍ਹਾ ਹੈ ਵੀ ਉਹਨਾਂ ਨੇ ਅਮਨ ਸ਼ਾਂਤੀ ਲਿਆਂਦੀ ਤੇ ਮੈਂ ਵੀ ਉਸੇ ਰਾਹ ਤੇ ਚੱਲ ਰਿਹਾ, ਇਹ ਯਾਦ ਰੱਖਿਓ, ਇਹ ਭੁੱਲਿਓ ਨਾ, ਕਿਉਂਕਿ ਇਹਨਾਂ ਦਾ ਜਵਾਬ ਇੱਕੋ ਤਰੀਕ ਨਾਲ, ਇੱਕੋ ਤਰੀਕੇ ਨਾਲ ਇੱਕ ਤਰੀਕ ਨੂੰ ਜਿਹੜਾ ਵੋਟ ਨਾਲ ਦਿੱਤਾ ਜਾ ਸਕਦਾ, ਕਿਉਂਕਿ ਇਹ ਵੀ ਵੋਟ ਦੀ ਤਾਕਤ ਨਾਲ ਬੈਠਿਆ ਤੇ ਇਸ ਕਰਕੇ ਇਹ ਕਰਦੇ ਆ। ਤੇ ਤੁਸੀਂ ਤਕੜੇ ਹੋ ਕੇ ਗਲੀ ਗਲੀ, ਮਹੱਲੇ ਮਹੱਲੇ, ਘਰ ਘਰ ਹੋਕਾ ਦੇ ਦਿਓ। ਮੇਰੀ ਜੱਦੀ ਜ਼ਮੀਨ ਜਾਇਦਾਦ ਜਿਹੜੀ ਮੈਂ ਸੋਚਦਾ ਸੀ ਮੇਰੇ ਤੋਂ ਹੋਰ ਤਾਂ ਕੁਝ ਬਣਿਆ ਨਾ, ਸਿਆਸਤ ਦੇ ਵਿੱਚ ਆ ਕੇ ਪੰਦਰਾਂ ਵੀਹ ਸਾਲ ਤੋਂ ਮੈਂ ਸੋਚਦਾ ਸੀ ਵੀ ਆਹ ਜਿਹੜੀ ਮੇਰੀ ਜ਼ਮੀਨ ਆ, ਜਿਹੜੀ ਮੇਰੇ ਕੋਲ ਛੋਟੀ ਥੋੜੀ ਜਿਹੀ ਸੀ, ਆਪਣੇ ਪੁੱਤ ਨੂੰ ਦਊਂਗਾ, ਪਰ ਉਹ ਜ਼ਮੀਨ ਵੀ ਮੇਰੀ ਅੱਜ ਇਹਨਾਂ ਨੇ ਇੱਕ ਸਰਕਾਰੀ ਸਾਜ਼ਿਸ਼ ਦੇ ਤਹਿਤ ਰਾਤੋਂ ਰਾਤ ਦੋ ਕਰੋੜ ਰੁਪਈਆ, ਇੱਕ ਦਿਨ ਪਹਿਲਾਂ ਨੋਮੀਨੇਸ਼ਨ ਪਾਈ, ਕਦੇ ਕੋਈ ਨੋਟਿਸ, ਦੋ ਕਰੋੜ ਰੁਪਈਆ ਇੱਕ ਸਵਾ ਬਾਰਾਂ ਵਜੇ ਤੇ ਸਵੇਰੇ ਜੇ ਇਲੈਕਸ਼ਨ ਕਮਿਸ਼ਨ ਨਾ ਹੁੰਦਾ ਤੇ ਇਹਨਾਂ ਨੇ ਜਮ੍ਹਾਂ ਵੀ ਨਹੀਂ ਕਰਾਉਣਾ ਸੀ, ਇਹ ਕਾਗਜ਼ ਰੱਦ ਕਰ ਗਏ। ਤੇ ਪਰ ਮੈਂ ਸਾਰਿਆਂ ਦਾ ਸ਼ੁਕਰੀਆ ਕਰਦਾ ਵੀ ਜਿਨ੍ਹਾਂ ਤੋਂ ਮੈਂ ਘੰਟੇ।